ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਅਨਾਜ ਮੰਡੀ Budhlada ਵਿਖੇ 13 ਲੋੜਵੰਦ ਬੱਚਿਆਂ ਦਾ ਅੱਠਵਾਂ ਵਿਆਹ ਮਹਾ ਉਤਸਵ ਕਰਵਾਇਆ ਗਿਆ। ਇਲਾਕੇ ਦੀ ਸਮਾਜ ਸੇਵਾ ਨੂੰ ਸਮਰਪਿਤ ਨੈਸ਼ਨਲ ਅਵਾਰਡ ਪ੍ਰਾਪਤ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਵਿਆਹ ਸਮਾਗਮ ਮੌਕੇ ਬੱਚੇ ਬੱਚੀਆਂ ਨੂੰ ਅਸ਼ੀਰਵਾਦ ਦੇਣ ਪਹੁੰਚੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ, ਕਾਂਗਰਸ ਪਾਰਟੀ ਦੀ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ, ਮਾਰਕੀਟ ਕਮੇਟੀ ਚੇਅਰਮੈਨ ਸਤੀਸ਼ ਕੁਮਾਰ ਸਿੰਗਲਾ, ਉੱਘੇ ਪ੍ਰਚਾਰਕ ਗਿਆਨੀ ਭਰਪੂਰ ਸਿੰਘ ਜੀ ਤੋਂ ਇਲਾਵਾ ਹਲਕੇ ਦੀਆਂ ਵੱਖ-ਵੱਖ ਧਾਰਮਿਕ ਸੰਸਥਾਵਾਂ ਸ਼ਾਮਿਲ ਹੋਈਆਂ। ਇਸ ਸਮਾਗਮ ਤੋਂ ਬਾਅਦ ਪਹੁੰਚੀਆਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ ਅਤੇ ਆਨੰਦ ਕਾਰਜ ਮੌਕੇ Budhlada ਦੀ ਸੁੱਖ ਸ਼ਾਂਤੀ ਅਤੇ ਖੁਸ਼ਹਾਲੀ
ਹੈ ਜੀ, ਸਾਨੂੰ ਬੜਾ ਮਾਣ ਹੈ ਕਿ Budhlada ਦੇ ਵਿੱਚ ਮਾਤਾ ਗੁਜਰੀ ਜੀ ਭਲਾਈ ਕੇਂਦਰ ਕੰਮ ਕਰ ਰਿਹਾ ਹੈ ਸਾਰੇ ਮਨੁੱਖਤਾ ਦੀ ਭਲਾਈ ਦੇ ਵਾਸਤੇ। ਹਰੇਕ ਸਾਲ 8 ਮਾਰਚ ਨੂੰ ਉਹ ਗਰੀਬ ਲੜਕੀਆਂ ਦੇ ਵਿਆਹ ਕਰਦੇ ਆ। ਸੋ ਅੱਜ ਵੀ 13 ਲੜਕੀਆਂ ਦੇ ਵਿਆਹ ਉਹਨਾਂ ਨੇ ਕੀਤੇ ਹੈ। ਬਹੁਤ ਵੱਡਾ ਇਹ ਭਲਾਈ ਦਾ ਇੱਕ ਮਤਲਬ ਕੰਮ ਹੈ, ਕਾਰਜ ਹੈ, ਜਿਸ ਨੂੰ ਹਰ ਸਾਲ ਇਹ ਸਾਰੀ ਟੀਮ ਹੈ ਜਿਹੜੀ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੀ, ਇਹ ਟੀਮ ਨੇਪਰੇ ਚਾੜ੍ਹਦੀ ਹੈ। ਅੱਜ ਦਾ ਜਿਹੜਾ ਦਿਨ ਹੈ, 8 ਮਾਰਚ ਹੈ, ਇਹ ਅੰਤਰਰਾਸ਼ਟਰੀ ਇਸਤਰੀ ਦਿਵਸ ਹੈ, ਇੰਟਰਨੈਸ਼ਨਲ ਵੂਮਨ ਡੇ ਹੈ। ਤੇ ਇੰਟਰਨੈਸ਼ਨਲ ਵੂਮਨ ਡੇ ਨੂੰ ਮਨਾਉਣ ਵਾਸਤੇ ਇਹ ਤੋਂ ਵੱਡਾ ਕੋਈ ਹੋਰ ਕੰਮ ਨਹੀਂ, ਹੋਰ ਉਪਰਾਲਾ ਨਹੀਂ ਹੋ ਸਕਦਾ। ਜਿਹੜੇ ਗਰੀਬ ਲੜਕੀਆਂ ਜਿਹਨਾਂ ਘਰੇ ਬੈਠੀਆਂ ਸੀਆਂ ਔਰ ਆਰਥਿਕ ਤੰਗੀ ਕਰਕੇ ਉਹ ਘਰੋਂ ਉਹਨਾਂ ਨੂੰ ਉਠਾਉਣਾ ਔਖਾ ਸੀ, ਤੇ ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਨੇ ਬਾਂਹ ਫੜ ਕੇ ਉਹ ਲੜਕੀਆਂ ਦਾ ਅੱਜ ਬਿਰਧੀਪੂਰਨ ਬੜੇ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਆਪਣੇ ਸਹੁਰੇ ਘਰ ਜਿਹੜਾ ਭੇਜਣਾ ਹੈ, ਉਹ ਵੱਡਾ ਉਪਰਾਲਾ ਕੀਤਾ ਹੈ। ਸੋ ਇਸ ਕਰਕੇ ਮੈਂ ਅੱਜ ਦੇ ਸਮਾਗਮ ਦੇ ਉੱਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਇਹਦਾ ਪੱਕਾ ਮੈਂਬਰ ਹਾਂ। ਮੇਰਾ ਹਰ ਮਹੀਨੇ ਮਾਤਾ ਗੁਜਰੀ ਨੂੰ ਬਕਾਇਦਾ 1100 ਰੁਪਏ ਫੰਡ ਦਿੰਦਾ, ਇਸ ਕਰਕੇ ਕਿ ਉਹ ਲੋਕਾਂ ਦਾ ਜਿਹੜਾ ਬਹੁਤ ਵੱਡਾ ਉਹਨਾਂ ਨੂੰ ਇੱਕ ਸਨਮਾਨ ਮਿਲਿਆ ਹੋਇਆ ਮਾਤਾ ਗੁਜਰੀ ਜੀ ਭਲਾਈ ਕੇਂਦਰ ਨੂੰ। ਇਮਾਨਦਾਰ ਟੀਮ ਹੈ ਸਾਰੀ। ਧੰਨਵਾਦ।
ਮੈਂ ਮਾਤਾ ਗੁਜਰੀ ਕਲੱਬ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਸਭ ਤੋਂ ਪਹਿਲਾਂ ਕਿ ਉਹਨਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ। ਵੈਸੇ ਤਾਂ ਮਾਤਾ ਗੁਜਰੀ ਕਲੱਬ ਦੀ ਸਿਫਤ ਹੈ ਕਿ ਉਹ ਹਮੇਸ਼ਾ ਤੋਂ ਹੀ ਹਲਕੇ ਦੇ ਸੋਸ਼ਲ ਜਿੰਨੇ ਵੀ ਕੰਮ ਹੈ, ਉਸ 'ਚ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਦੇ ਆ। ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਇੰਨਾ ਵਧੀਆ ਸੇਵਾ ਕਰ ਰਹੇ ਨੇ ਸੋਸ਼ਲ ਇੱਕ ਸੰਸਥਾ ਚਲਾ ਕੇ। ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਤੇ ਦੂਸਰਾ, ਜਿਹੜੇ ਵੀ ਅੱਜ ਨਵਵਿਆਹੇ ਜੋੜੇ ਦਾ ਵਿਆਹ ਹੋਇਆ, ਮੈਂ ਉਹਨਾਂ ਨੂੰ ਬਹੁਤ-ਬਹੁਤ ਤਹਿ ਦਿਲੋਂ ਵਧਾਈ ਦਿੰਦੀ ਹਾਂ। ਔਰ ਅੱਜ ਮੈਂ ਪਾਰਟੀ ਦੇ ਬੰਨਿਓ, ਸਾਰੇ ਪਾਰਟੀ ਮੈਂਬਰ ਅਸੀਂ ਕਾਂਗਰਸ ਪਾਰਟੀ ਦੇ ਬੰਨਿਓ ਇੱਥੇ ਪਹੁੰਚੇ ਹਾਂ ਔਰ ਜੋ ਵੀ ਬਣਦਾ ਸ਼ਗਨ ਹੈ ਇੱਕ, ਜੋ ਇੱਕ ਖੁਸ਼ੀ ਦੇ ਦਿਨ ਦਿੱਤਾ ਜਾਂਦਾ ਹੈ, ਉਹ ਦਿੱਤਾ ਗਿਆ ਹੈ। ਔਰ ਮੈਨੂੰ ਇੱਥੇ ਆ ਕੇ ਬਹੁਤ ਚੰਗਾ ਲੱਗਿਆ। ਇੱਕ ਭਾਈਚਾਰੇ ਦੀ ਜੋ ਇਹਨਾਂ ਨੇ ਪ੍ਰਤੀਕ ਦੇ ਰਹੇ ਨੇ, ਮੈਂ ਉਹਦੇ ਲਈ ਸਾਰੀ ਕਮੇਟੀ ਦਾ, ਪ੍ਰਧਾਨ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਦਾ ਜੋ ਬਹੁਤ ਹੀ ਸੁੰਦਰ ਉਪਰਾਲਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਰਜਿਸਟਰ ਸੁਸਾਇਟੀ ਵੱਲੋਂ, ਬੁਢਲਾਡਾ ਵੱਲੋਂ ਜੇ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਆਪਣੇ ਲਈ ਹਰ ਕੋਈ ਕਰਦਾ ਹੈ, ਆਪਣੇ ਬੱਚਿਆਂ ਦੇ ਵਿਵਾਹ ਹਰ ਕੋਈ ਕਰਦਾ ਹੈ, ਪਰ ਇਹ ਸਭ ਤੋਂ ਵੱਡਾ ਜਿਹੜਾ ਭੇਦਭਾਵ ਤੋਂ ਰਹਿਤ ਔਰ ਇੱਕ ਮਾਨਵ ਭਲਾਈ ਦੀ ਕਲਿਆਣ, ਇੱਕ ਸਭ ਦੇ ਲਈ ਸਾਂਝਾ ਜੋ ਇਹ ਉਲੀਕਿਆ ਗਿਆ ਆਨੰਦ ਕਾਰਜ ਦਾ ਇਹ ਸਮਾਗਮ ਹੈ, ਮਾਤਾ ਗੁਜਰੀ ਜੀ ਦੇ ਨਾਮ ਨੂੰ ਇੱਕ ਆਦਰ ਭਾਵ ਰੱਖਦਿਆਂ ਹੋਇਆਂ, ਕਿਉਂਕਿ ਉਹ ਮਾਤਾ ਜਿਹੜੇ ਜਿਨ੍ਹਾਂ ਦੇ ਪਤੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਜਿਨ੍ਹਾਂ ਨੇ ਸਭ ਦੇ ਲਈ ਕੁਰਬਾਨੀ ਕੀਤੀ, ਉਹਨਾਂ ਹੀ ਮਾਤਾ ਦੇ ਨਾਂ ਤੇ ਆਪਾਂ ਇਹ ਬਹੁਤ ਵੱਡਾ ਇਸ ਸੰਸਥਾ ਨੇ ਉਪਰਾਲਾ ਕੀਤਾ। ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਐਸੇ ਭਲੇ ਕਾਰਜਾਂ ਦੇ ਵਿੱਚ ਆਪਣਾ ਸਹਿਯੋਗ ਦੇ ਕੇ ਇਸ ਨੂੰ ਹੋਰ ਪ੍ਰਫੁੱਲਤ ਕਰੀਏ। ਔਰ ਦਾਸ ਸੰਤ ਪੁਰਸ਼ੋਤਮ ਦਾਸ ਮਾਨਸਾ ਖੁਰਦ ਤੋਂ ਆ ਕੇ ਇਸ ਦੇ ਵਿੱਚ ਸ਼ਾਮਲ ਹੋਇਆ, ਬਹੁਤ ਖੁਸ਼ੀ ਦਾ ਪਲ ਇਹ ਬਤੀਤ ਕੀਤਾ। ਧੰਨਵਾਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹਿਲਾ ਦਿਵਸ ਮੌਕੇ ਅੱਜ 8 ਮਾਰਚ ਨੂੰ ਬਹੁਤ ਹੀ ਲੋੜਵੰਦ 13 ਬੱਚਿਆਂ ਦੇ ਵਿਆਹ ਦਾਣਾ ਮੰਡੀ ਬੁਢਲਾਡਾ ਵਿੱਚ ਕੀਤੇ ਜਾ ਰਹੇ ਹਨ, ਜੋ ਬਹੁਤ ਭਲਾਈ ਦਾ ਕਾਰਜ ਹੈ। ਸਾਰੇ ਦੇਸ਼ਾਂ ਵਿਦੇਸ਼ਾਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ ਹੈ ਔਰ ਹੋਰ ਵੀ ਬਹੁਤ ਭਲਾਈ ਕਾਰਜ ਚੱਲਦੇ ਨੇ। ਸਮੂਹ ਆਈਆਂ ਸੰਗਤਾਂ ਦਾ ਔਰ ਸਾਰੇ ਇਲਾਕਾ ਨਿਵਾਸੀਆਂ ਦਾ, ਸਮਾਜ ਸੇਵੀ ਸੰਸਥਾਵਾਂ, ਇਲਾਕਾ ਦੇ ਗੁਰਦੁਆਰਾ ਕਮੇਟੀਆਂ ਦਾ, ਸਭ ਦਾ ਜੀ ਆਇਆਂ, ਧੰਨਵਾਦ। ਸਭ ਨੂੰ ਬਹੁਤ ਬਹੁਤ ਵਧਾਈਆਂ ਇਸ ਮਹਾਂਪੁਰਸ਼ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।